ਪਰਿਵਾਰ ਪ੍ਰਬੋਧਨ ਪੰਜਾਬ ਫਿਕਰਮੰਦ ਵੈਲਫੇਅਰ ਸੁਸਾਇਟੀ। सियापति रामचंद्र भगवान की।
ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਰਾਜਪੁਰਾ ਵਿੱਚ ਸ੍ਰੀ ਸਤਿਨਾਰਾਇਣ ਮੰਦਿਰ ਦੇ ਵਿੱਚ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਜਿਹੜੀਆਂ ਧੀਆਂ ਬਹੁਤ ਅੱਛਾ ਕੰਮ ਕਰ ਰਹੀਆਂ ਹਨ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
बेटा, अपना नाम बताओ।
ਏਕਮਜੋਤ ਕੌਰ।
बेटा, आपने पेड़ लगाए, कितने लगाए, ये बताओ।
ਮੈਂ ਹੁਣ ਤੱਕ 7500 ਟਰੀਜ਼ ਲਗਾ ਚੁੱਕੀ ਹਾਂ ਅਤੇ ਬਹੁਤ ਵੱਖ ਵੱਖ ਜਗ੍ਹਾਵਾਂ 'ਤੇ ਲਾਏ ਨੇ। ਜਿਵੇਂ ਹੁਣ ਪਟਿਆਲੇ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਵੇਂ ਰੋਡ ਸਾਈਡਸ ਹੋ ਗਈਆਂ, ਉੱਥੇ ਲਾਏ ਨੇ, ਮੰਦਿਰਾਂ 'ਚ ਲਗਾਏ ਨੇ, ਗੁਰਦੁਆਰਿਆਂ 'ਚ ਲਾਏ ਨੇ। ਲੋਕ ਆਪਣੇ ਘਰੇ ਬੁਲਾਉਂਦੇ ਆ ਕਿ ਸਾਡੇ ਜੋ ਜਗ੍ਹਾ ਦੇਖੇ ਕਿ ਲਗਾ ਕੇ ਜਾਓ ਇੱਥੇ। ਹੋਰ ਪਿੰਡ ਵਾਲੇ ਜਿਵੇਂ ਬੁਲਾਉਂਦੇ ਆ, ਪੂਰੀ ਲਾਈਕ ਜਿੰਨਾ ਇੱਕ ਖੇਤ ਹੁੰਦਾ, ਪੂਰੀ ਉਨੀ ਜਗ੍ਹਾ ਦਿੰਦੇ ਆ ਕਿ ਤੁਸੀਂ ਇੱਥੇ ਲਗਾਓ। ਹੋਰ ਵੀ ਬਹੁਤ ਜਗ੍ਹਾ 'ਤੇ ਲਗਾਏ ਨੇ, ਜਿਵੇਂ ਕਿ ਪਾਰਕ ਇੱਕ ਇਨਵਾਇਰਮੈਂਟ ਪਾ ਕੇ ਉੱਥੇ ਲਗਾਏ ਨੇ। ਬਸ ਕਾਊਂਟ ਹੀ ਨਹੀਂ ਹੈ ਹੁਣ ਕਿੰਨੇ ਕਿੰਨੇ ਲਗਾਏ ਪਏ ਕਿੱਥੇ ਕਿੱਥੇ ਅਤੇ।
आपको लगा के कैसे लग रहा है?
ਲਾਈਕ ਬੜਾ ਪ੍ਰਾਊਡ ਫੀਲ ਹੁੰਦਾ ਆਪਣੇ ਆਪ 'ਤੇ ਕਿ ਲਾਈਕ ਮੈਂ ਹਜੇ ਇੰਨੀ ਛੋਟੀ ਹਾਂ ਅਤੇ ਇੰਨਾ ਮੈਂ ਕਰ ਸਕਦੀ ਹਾਂ। ਲੇਕਿਨ ਅਗਰ ਕਿਉਂਕਿ ਮੈਂ ਲਗਾਉਣ ਨੂੰ ਤਾਂ 7500 ਲਗਾ ਸਕਦੀ ਹਾਂ ਅਤੇ ਮੈਂ 10,000, ਲਾਈਕ 1 ਲੱਖ, ਜਿੰਨੇ ਮਰਜ਼ੀ ਲਗਾ ਸਕਦੀ ਸੀ। ਮੈਂ ਸਿਰਫ ਹਜੇ ਉਨੇ ਹੀ ਲਾਏ ਆ ਜਿੰਨੇ ਮੈਂ ਟੇਕ ਕੇਅਰ ਕਰ ਸਕਾਂ, ਜਿੰਨਾ ਮੈਨੂੰ ਲੱਗਦਾ ਹੈਗਾ ਕਿ ਮੈਂ ਉਹਨਾਂ ਦੀ ਦੇਖਭਾਲ ਕਰ ਸਕਦੀ ਹਾਂ ਅਤੇ ਉਹ ਜਿਵੇਂ ਲਾਈਕ ਮਰਨ ਨਾ।
ਤੇ ਅੱਜ ਲੋਹੜੀ ਦੇ ਤਿਉਹਾਰ ਤੇ ਤੁਹਾਨੂੰ ਇਹ ਤੀਆਂ ਦੀ ਲੋਹੜੀ ਦੇ ਤੇ ਸਨਮਾਨਿਤ ਕੀਤਾ ਗਿਆ, ਤੁਹਾਨੂੰ ਕਿਵੇਂ ਲੱਗ ਰਿਹਾ?
ਲਾਈਕ ਮੈਨੂੰ ਇੱਕ ਇਹ ਚੀਜ਼ ਲੱਗ ਰਹੀ ਆ ਕਿ ਪਹਿਲਾਂ ਮੇਰੇ ਮੰਮੀ ਪਾਪਾ ਦੱਸਦੇ ਹੁੰਦੇ ਸੀਗੇ ਕਿ ਪਹਿਲੇ ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਜਿਵੇਂ ਮੁੰਡਿਆਂ ਨੂੰ ਜ਼ਿਆਦਾ ਪ੍ਰੈਫਰੈਂਸ ਮਿਲਦੀ ਸੀਗੀ ਕਿ ਮੁੰਡਿਆਂ ਦੀ ਲੋਹੜੀ, ਸਾਰਾ ਕੁਛ। ਹੁਣ ਮੈਨੂੰ ਮਤਲਬ ਪ੍ਰਾਊਡ ਫੀਲ ਹੋ ਰਿਹਾ ਆਪਣੇ ਆਪ 'ਤੇ ਕਿ ਮੈਂ ਇੱਕ ਕੁੜੀ ਹਾਂ ਅਤੇ ਮੈਨੂੰ ਇੱਕ ਧੀਆਂ ਦੀ ਲੋਹੜੀ 'ਤੇ ਸਨਮਾਨਿਤ ਕੀਤਾ ਗਿਆ।
ਠੀਕ ਹੈ, thank you.
मतलब हर साल मनाए जाए, बहुत अच्छा लगता है यहाँ पे आके और हमने भी बहुत इंजॉयमेंट करी। तो ये हर साल मनाए, हमें बहुत अच्छा लगा यहाँ पे आके।
तो जैसे देखा जाता है कि लड़कों को ज़्यादा प्रोत्साहित किया जाता है, लेकिन आज लड़कियों के लिए स्पेशल रखा गया है, तो इस चीज़ से कैसे आप?
तो।
लड़कों को ज़्यादा, मतलब लड़कों और लड़कियां बराबर गिनी जाती है। और
मतलब अच्छा लगा आपको आके?
बहुत अच्छा लगा, बहुत।
तो घर में भी आपको मतलब लड़कों जैसा ही प्यार मिलता है?
बहुत प्यार मिलता है मुझे घर में।
जी, क्या कहना चाहते हो मम्मी पापा को और प्रबंधकों को?
मेरी मम्मा पापा बहुत अच्छे हैं, मतलब मुझे मेरे भाई से ज़्यादा मुझे प्यार करते हैं।
ठीक है।
इक्वल प्यार होता है जैसे, तो बहुत प्यार करते हैं मुझे सारे घर में, आस पड़ोस में, बहुत अच्छा है सारे।
ठीक, thank you. 7 में कौन से स्कूल?
Holy angels.
बेटा, क्या नाम है आपका?
चारवीं।
कौन सी क्लास में पढ़ते हो?
7।
तो आज आप यहाँ पे लोहड़ी पे आए हो और बेटियों की लोहड़ी मनाई जा रही है, तो क्या कहना है?
Yes. बहुत, मतलब मेरे को बहुत अच्छा लगा ये मीन्स प्रोग्राम देख के। I am very happy to see that. बहुत, मेरे को बहुत अच्छा लगा।
तो आपको मम्मी लेके आए या मम्मी को आप लेके आए?
मेरे को मम्मा लेके आए। वैसे मेरे को पता नहीं था भी ऐसा होगा, बट मेरे मम्मा ने कहा भी ऐसे है।
तो यहाँ आप आए तो कैसे सरप्राइज हुआ?
मैं देखा तो वहाँ पे मीन्स काफ़ी लोग थे एंड वहाँ पे फिर डांस परफॉर्मेंसेस भी हो रही थी that I felt very good.
ਪੂਰੇ ਰਾਜਪੁਰੇ ਦੇ ਵੱਲੋਂ ਧੀਆਂ ਦੀ ਲੋਹੜੀ ਦਾ ਫੰਕਸ਼ਨ ਸੈਲੀਬ੍ਰੇਟ ਕਰਿਆ। ਇਹ ਰਾਜਪੁਰੇ ਦਾ ਤਿਉਹਾਰ ਹੈ। ਅਸੀਂ ਸ਼ੁਰੂ ਕੀਤਾ ਸੀਗਾ 50-100 ਲੋਕਾਂ ਤੋਂ ਤੇ ਅੱਜ ਹਜ਼ਾਰਾਂ ਦੀ ਗਿਣਤੀ ਬਣ ਗਈ ਹੈ ਤੇ ਮੈਨੂੰ ਉਮੀਦ ਹੈ ਇਹ ਰਾਜਪੁਰਾ ਇਤਿਹਾਸ ਕਰੂਗਾ। ਆਉਣ ਵਾਲੇ ਸਾਲਾਂ ਦੇ ਲੱਖਾਂ ਦੀ ਗਿਣਤੀ ਹੋਏਗੀ। ਹਰ ਭੈਣ, ਹਰ ਮਾਂ, ਹਰ ਧੀ ਦਾ ਇੱਥੇ ਸਤਿਕਾਰ ਹੋਊਗਾ। ਤੁਸੀਂ ਸਾਰਿਆਂ ਨੇ ਉਮ ਕੇ ਆਏ। ਅੱਜ ਬਹੁਤ ਮੀਂਹ ਸੀਗਾ, ਮੌਸਮ ਬਹੁਤ ਚੰਗਾ ਨਹੀਂ ਸੀਗਾ, ਬਟ ਫਿਰ ਵੀ ਜਿਸ ਤਰੀਕੇ ਨਾਲ ਮੀਡੀਆ ਨੇ ਤੇ ਲੋਕਾਂ ਨੇ ਸਾਡਾ ਸਾਥ ਦਿੱਤਾ, ਸੰਗਤ ਨੇ ਸਾਥ ਦਿੱਤਾ, ਮੈਂ ਤੇਰੇ ਦਿਲੋਂ ਧੰਨਵਾਦ ਕਰਦਾ। ਸਾਡੇ ਸਹਿਯੋਜਕ, ਸਾਡੇ ਬਜ਼ੁਰਗ, ਸਾਡੇ ਮਾਰਗਦਰਸ਼ਕ ਸ਼੍ਰੀ ਵਿਜੇ ਆਨੰਦ ਜੀ, ਪਰਿਵਾਰ ਪ੍ਰਬੋਧਨ ਦਾ ਆਸ਼ੀਰਵਾਦ ਸੀਗਾ ਉਹਨਾਂ ਦਾ, ਉਹਨਾਂ ਦੀ ਦਿਸ਼ਾ ਸੀਗੀ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਕੀਤਾ। ਰਾਸ਼ਟਰੀ ਸਵੈਮ ਸੇਵਕ ਸੰਘ, ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ, ਸੇਵਾ ਭਾਰਤੀ ਪੰਜਾਬ, ਜਿੰਨੇ ਵੀ ਐਨਜੀਓ, ਸ਼੍ਰੀ ਰਾਮਨਵਮੀ ਸੇਵਾ ਸੰਸਥਾ, ਰਾਜਪੁਰੇ ਤੇ ਪੰਜਾਬ ਦੀ ਹਰ ਇੱਕ ਸੰਸਥਾ ਨੇ ਜਿਹੜੇ ਆਪਣੀ ਬੱਚਿਆਂ ਨੂੰ, ਧੀਆਂ ਨੂੰ ਪਿਆਰ ਕਰਦਾ ਹੈ, ਇਹ ਸਾਰਾ ਉਹਨਾਂ ਦਾ ਕਾਰਜਕ੍ਰਮ ਸੀਗਾ। ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਨਤਮਸਤਕ ਹੋਣਾ ਤੇ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਕਿ ਆਉਣ ਵਾਲਾ ਹਰ ਦਿਨ ਇਸ ਰਾਜਪੁਰਾ ਦੇ, ਇਸ ਪੰਜਾਬ ਦੇ ਲਈ ਸੁਹਾਵਣਾ ਹੋਏ। ਸਾਡੇ ਵਿੱਚ ਬਹੁਤ ਦੂਰ ਦੂਰ ਤੋਂ ਲੋਕ ਆਏ ਹੈ। ਮੈਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਤੇ ਪਰਮਾਤਮਾ ਤੋਂ ਇਹ ਅਰਦਾਸ ਕਰਦਾ ਕਿ ਹਰ ਦਿਨ, ਹਰ ਰਾਤ ਖੁਸ਼ੀਆਂ ਹੋਵੇ ਸਾਡੀ ਝੋਲੀਆਂ 'ਚ।
ਤਰੁਣ ਜੀ, ਕਿ ਜਿਹੜੇ ਬਹੁਤ ਵੱਡੀ ਸੰਖਿਆ ਦੇ ਵਿੱਚ ਮਹਿਲਾਵਾਂ ਔਰ ਬੱਚੇ ਜਿਹੜੇ ਇਸ ਤਿਉਹਾਰ ਵਿੱਚ ਸ਼ਾਮਿਲ ਹੋਏ ਆ, ਆਪਾਂ ਦੇਖ ਰਹੇ ਹਾਂ ਕਿ ਨੱਚ ਗਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਕਿੰਨੀ ਖੁਸ਼ੀ ਮਨਾ ਰਹੇ?
ਇਹ ਦਿਨ ਬੇਸਿਕਲੀ ਮਹਿਲਾਵਾਂ ਦੇ ਲਈ, ਸਾਡੀ ਧੀਆਂ ਦੇ ਲਈ ਸੀਗਾ। ਜੋ ਅਸੀਂ ਕਰਨਾ ਚਾਹੁੰਦੇ ਸੀ, करने वाले वो, करवाने वाले वो, करते हो तुम कन्हैया, हम सबका नाम ਹੋ ਰਿਹਾ। ਸਾਡੀ ਕੋਈ ਔਕਾਤ ਨਹੀਂ ਸੀ। ਮਹਾਰਾਜ ਦੀ ਇੱਛਾ ਸੀਗੀ, ਉਹਨਾਂ ਦੀ ਇੱਛਾ ਹੇਠ ਜੇਕਰ ਦਿਲ ਸਾਫ਼ ਹੋਊਗਾ, ਫਿਰ ਇਹ ਸੰਖਿਆ ਘੱਟ ਹੈ। ਮੈਂ ਤੁਹਾਨੂੰ ਅਗਲੀ ਵਾਰ ਕਹਿਣਾ, ਲੱਖਾਂ ਦੀ ਸੰਖਿਆ ਦੇ ਵਿੱਚ ਰਾਜਪੁਰਾ 'ਚ ਲੋਕ ਹੋਣਗੇ।
ਖੁਰਾਨਾ ਜੀ, ਜਿਸ ਤਰ੍ਹਾਂ ਕਿ ਸੰਜੋਗ ਬਣਿਆ, ਕੱਲ ਰਾਮ ਪ੍ਰਤਿਸ਼ਠਾ ਸਮਾਰੋਹ ਦਾ ਜਿਹੜਾ ਦਿਵਸ ਮਨਾਇਆ ਗਿਆ ਔਰ ਅੱਜ ਲੋਹੜੀ ਵੀ ਹੈ, ਤਾਂ ਦੋਨਾਂ ਚੀਜ਼ਾਂ ਇਕੱਠੀਆਂ ਹੋ ਗਈਆਂ। ਇਸ ਚੀਜ਼ ਨੂੰ ਸ਼ਹਿਰ ਵਾਸੀਆਂ ਨੂੰ ਕਿੱਦਾਂ ਵਧਾਈ ਦਿੰਦੇ?
ਹਰ ਦਿਨ, ਹਰ ਮੂਮੈਂਟ ਸਾਡੇ ਲਈ ਤਿਉਹਾਰ ਹੈ ਤੇ ਭਗਵਾਨ ਰਾਮਚੰਦਰ ਦੀ ਜੈ ਜੈਕਾਰ ਹੋਣ ਦੀ ਮੌਕਾ ਜਦ ਮਿਲੇ, ਉਹ ਹਮੇਸ਼ਾ ਹੀ ਚੰਗਾ। ਤੇ ਮੈਂ ਪੂਰੇ ਰਾਜਪੁਰਾ ਵਾਸੀ, ਪ੍ਰਦੇਸ਼ ਵਾਸੀਆਂ ਨੂੰ, ਸੂਬੇ ਵਾਸੀਆਂ ਨੂੰ, ਇਸ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਇਨਸਾਨੀਅਤ ਵਸਦੀ, ਉਹਨਾਂ ਨੂੰ ਮੈਂ ਨਤਮਸਤਕ ਹੋਣਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਸਪੈਸ਼ਲ ਤੌਰ ਤੇ ਤੁਸੀਂ ਰਾਜਪੁਰਾ ਪਹੁੰਚੇ ਹੋ ਧੀਆਂ ਦੀ ਲੋਹੜੀ ਦੇ ਪ੍ਰੋਗਰਾਮ ਵਿੱਚ, ਕੀ ਕਹਿਣਾ ਸਰ?
ਪਹਿਲੇ ਸਾਰਿਆਂ ਨੂੰ, ਰਾਜਪੁਰਾ ਨਿਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਵਧਾਈਆਂ। ਪੂਰੇ ਦੇਸ਼ 'ਚ ਤਿਉਹਾਰ ਮਨਾਇਆ ਜਾ ਰਿਹਾ। ਇੱਥੇ ਆ ਕੇ ਬੜਾ ਵਧੀਆ ਇੱਕ ਜਿਹੜਾ ਕਹਿੰਦੇ ਸਕੂਨ ਮਿਲਿਆ। ਸਕੂਨ ਇਹ ਮਿਲਿਆ ਕਿ ਅੱਜ ਦੀ, ਮੈਂ ਹਮੇਸ਼ਾ ਇੱਦਾਂ ਦੇ ਤਿਉਹਾਰਾਂ ਤੇ ਮੈਂ ਇੱਕ ਵਰੀਡ ਰਹਿੰਦਾ, ਕਿਉਂਕਿ ਇਹ ਸੋਸ਼ਲ ਰੈਵੋਲਿਊਸ਼ਨ ਦੇ ਤਿਉਹਾਰ ਹੁੰਦੇ ਨੇ ਜਿਹੜੇ ਸਮਾਜ ਨੂੰ ਜੋੜਦੇ ਨੇ। ਪਰ ਉਹ ਕਈ ਸਾਲਾਂ ਤੋਂ, ਕਈ ਟਾਈਮ ਤੋਂ ਜਿਹੜਾ ਟਾਈਮ ਬਦਲਾਵ ਆਇਆ, ਉਹਦੇ ਨਾਲ ਕੀ ਹੋਣ ਲੱਗਿਆ ਕਿ ਘਰਾਂ ਘਰਾਂ ਦੇ ਵਿੱਚ ਇੰਡੀਵਿਜੂਅਲ ਲੋਹੜੀਆਂ ਸ਼ੁਰੂ ਹੋਈਆਂ, ਜਦਕਿ ਲੋਹੜੀ ਦਾ ਤਿਉਹਾਰ ਜਿਹੜਾ ਹੈ ਕਮਿਊਨਿਟੀ ਤਿਉਹਾਰ ਹੈ। ਅੱਜ ਜਿਹੜਾ ਇੱਥੇ ਸੰਸਥਾ ਜਿਹੜੀ ਮਨਾਉਂਦੇ ਨੇ, ਫਿਕਰਮੰਦ ਸੁਸਾਇਟੀ ਔਰ ਪਰਿਵਾਰ ਪ੍ਰਬੋਧਨ ਸੰਸਥਾ, ਜਿਹੜੇ ਇਕੱਠੇ ਹੋ ਕੇ ਇਹਨਾਂ ਨੇ ਧੀਆਂ ਦੀ ਲੋਹੜੀ ਔਰ ਉਹਨੂੰ ਰਾਜਪੁਰਾ ਫੈਸਟੀਵਲ ਦਾ ਨਾਮ ਦਿੱਤਾ ਹੈ। ਉਹਦੇ ਨਾਲ ਜਿੱਦਾਂ ਘਰੋਂ ਘਰੀ ਮੈਂ ਰਸ਼ ਦੇਖ ਰਿਹਾ ਸੀ, ਲੋਕਾਂ ਨੂੰ ਘਰੋਂ ਘਰੋਂ ਕੱਢ ਕੇ ਸਾਰਿਆਂ ਨੂੰ ਆਪਣੇ ਇੱਥੇ ਇੱਕ ਜਗ੍ਹਾ ਤੇ ਇਕੱਠਾ ਕਰਕੇ ਇੱਕ ਕਮਿਊਨਿਟੀ ਲੋਹੜੀ ਦਾ ਜਿਹੜਾ ਕੰਮ ਕੀਤਾ ਹੈ, ਉਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਔਰ ਮੈਨੂੰ ਲੱਗਦਾ ਕਿ ਬਹੁਤ ਜਿਹੜੇ ਸਾਡੇ ਖਾਸ ਕਰ ਜਿਹੜੇ ਪੇਂਡੂ ਸਮਾਜ ਹੈ, ਸ਼ਹਿਰੀ ਹੈ, ਉਹਨਾਂ ਨੂੰ ਇਹ ਤੋਂ ਇੱਕ ਸੀਖ ਮਿਲਦੀ ਹੈ ਕਿ ਸਾਨੂੰ ਠੀਕ ਹੈ, ਆਪਣੇ ਘਰ ਦੀ ਲੋਹੜੀ ਤਾਂ ਇੱਕ ਅਲੱਗ ਚੀਜ਼ ਕਰਦੇ ਹੀ ਹਾਂ ਆਪਾਂ, ਜਲਾਉਂਦੇ ਹਾਂ, ਇੱਕ ਅਲਾਵ ਜਲਾਉਂਦੇ ਹਾਂ, ਲੇਕਿਨ ਕਮਿਊਨਿਟੀ ਲੋਹੜੀ ਜਿਹੜਾ ਹੈ ਉਹ ਕਮਿਊਨਿਟੀ ਨੂੰ ਜੋੜਨ ਦਾ ਤਿਉਹਾਰ ਹੈ। ਤਾਂ ਉਸ ਦੇ ਲਈ ਜਿਹੜਾ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਇਕੱਠੇ ਕਰਨਾ, ਉਹ ਇੱਕ ਬੜਾ ਚੈਲੰਜੇਬਲ ਟਾਸਕ ਹੁੰਦੀ ਹੈ। ਉਹ ਇਹਨਾਂ ਨੇ ਇੱਥੇ ਸੰਸਥਾ ਨੇ ਪੂਰਾ ਕਰਕੇ ਰਾਜਪੁਰਾ ਦਿਖਾਇਆ ਹੈ। ਇਹ ਬਹੁਤ ਵਧੀਆ ਹੈ। ਅਸੀਂ ਕਹਿੰਦੇ ਹਾਂ, ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ। ਉਹਦਾ ਇਹੀ ਮਤਲਬ ਹੈ ਕਮਿਊਨਿਟੀ ਨੂੰ ਇਕੱਠਾ ਕਰਕੇ ਜਿਹੜੇ ਸਾਡੇ ਸਮਾਜ ਦੇ ਦਲਿੱਦਰ ਨੇ, ਉਹ ਦਲਿੱਦਰ ਨੂੰ ਅਸੀਂ ਜੜ੍ਹ ਤੋਂ ਅਲਾਵ ਦੇ ਵਿੱਚ ਪਾ ਕੇ ਉਹਨੂੰ ਖਤਮ ਕਰਨਾ ਹੈ। ਔਰ ਰਾਜਪੁਰਾ ਦੀ ਇਹ ਸੰਸਥਾ, ਰਾਜਪੁਰਾ ਦੇ ਲੋਕ, ਰਾਜਪੁਰਾ ਦੇ ਨਿਵਾਸੀ ਇਸ ਜਿਹੜਾ ਮਹਾਯੱਗ ਸ਼ੁਰੂ ਕੀਤਾ, ਉਹਦੇ ਜਿਹੜਾ ਆਪਣਾ ਯੋਗਦਾਨ ਦੇ ਰਹੇ ਨੇ, ਉਹ ਬਹੁਤ ਬਹੁਤ ਸ਼ਲਾਘਾ ਹੈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀ ਵਧਾਈ ਦਿੰਦਾ ਹਾਂ।
ਧੀਆਂ ਦੀ, ਪੁਰਸ਼ ਪ੍ਰਧਾਨ ਦੇਸ਼ ਵਿੱਚ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਇਹ ਜਿਹੜਾ ਹੁਣ ਨਵੇਂ ਸਮਾਜ ਦੇ ਵਿੱਚ ਐਡੀ ਸੋਚ ਬਦਲ ਰਹੀ ਹੈ ਲੋਕਾਂ ਦੀ, ਤਾਂ ਅਜਿਹੇ ਜਿਹੇ ਪ੍ਰੋਗਰਾਮ ਹੋ ਰਹੇ ਨੇ। ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਹੈ ਨਿਤਿਨ, ਜਿਹੜੇ ਨਿਤਿਨ ਜੀ ਹੈਗੇ, ਉਹਨਾਂ ਦੀ ਟੀਮ ਨੇ।
ਅੱਜ ਬਹੁਤ ਵਧੀਆ ਰੌਣਕਾਂ ਲੱਗੀਆਂ ਇੱਥੇ ਔਰ ਜਿਹੜੇ ਬੱਚੇ, ਵਿਸ਼ੇਸ਼ ਕਰਕੇ ਲੜਕੀਆਂ ਨੇ ਸਮਾਜ ਦੇ ਵਿੱਚ ਉਪਲਬਧੀਆਂ ਹਾਸਲ ਕੀਤੀਆਂ ਨੇ, ਅੱਜ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਇੱਥੇ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਲੋਕ ਜਿਹੜੇ ਹੈ ਅੱਜ ਇੱਥੇ ਪਹੁੰਚੇ ਨੇ। ਤਾਂ ਮੈਂ ਸਮਝਦਾ ਕਿ ਇਹੋ ਜਿਹੇ ਸਮਾਗਮ ਹੋਰ ਜ਼ਿਆਦਾ ਹੋਣੇ ਚਾਹੀਦੇ ਨੇ ਤਾਂ ਕਿ ਲੋਕਾਂ ਅੱਗੇ ਜਾਗਰਤੀ ਪਵੇ ਕਿ ਬੱਚੇ ਬਰਾਬਰ ਨੇ, ਚਾਹੇ ਲੜਕਾ ਹੈ ਚਾਹੇ ਲੜਕੀ ਹੈ, ਸਭ ਨੂੰ ਬਰਾਬਰ ਸਨਮਾਨ ਮਿਲਣਾ ਚਾਹੀਦਾ।
ਕੀ ਕਹਿਣਾ ਚਾਹੁੰਦੇ ਹੋ ਲੋਹੜੀ ਦੇ ਤਿਉਹਾਰ ਤੇ ਸ਼ਹਿਰ ਵਾਸੀਆਂ ਨੂੰ ਕਿੱਦਾਂ ਵਧਾਈ?
ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਹਾਂ ਅਤੇ ਆਪਸ ਵਿੱਚ ਭਾਈਚਾਰੇ ਨਾਲ ਮਿਲ ਜੁਲ ਕੇ ਰਹੋ, ਇੱਕ ਦੂਜੇ ਦੇ ਕੰਮ ਆਓ, ਇੱਕ ਦੂਜੇ ਦੀ ਮੁਸ਼ਕਲਾਂ ਦਾ ਹੱਲ ਕਰੋ। ਇਹੀ ਮੇਰਾ ਜਿਹੜਾ ਕਹਿਣਾ।